ਬਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਹੰਗਾਮੀਆ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਖਿਲਾਫ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਕਿਸਾਨ ਅੰਦੋਲਨ ਦੇ ਵਿੱਚ ਹੋਣ ਵਾਲੀਆਂ ਕੈਜੁਅਲਟੀਜ਼, ਉੱਥੇ ਹੋਣ ਵਾਲਾ ਨੁਕਸਾਨ, ਉਸ ਦੀ ਸਾਰੀ ਜ਼ਿੰਮੇਵਾਰੀ ਸੀਐਮ ਭਗਵੰਤ ਮਾਨ ਦੇ ਉੱਤੇ ਮੜ੍ਹਦੇ ਨਜ਼ਰ ਆ ਰਹੇ ਨੇ। ਬਿਕਰਮ ਸਿੰਘ ਮਜੀਠੀਆ ਕਿਹਾ ਕਿ ਤੇਰਾਂ ਫਰਵਰੀ ਤੋਂ ਹੁਣ ਤੱਕ ਜੋ ਕੁਝ ਵੀ ਹੋਇਆ ਆ, ਉਸ ਦੇ ਵਿੱਚ ਬਹੁਤ ਪਹਿਲਾਂ ਹੀ ਐਕਸ਼ਨ ਲੈ ਲੈਣਾ ਚਾਹੀਦਾ ਸੀ, ਕਿਉਂਕਿ ਲਗਾਤਾਰ ਹੰਝੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਤੇ ਇੱਥੋਂ ਤੱਕ ਕਿ ਹੁਣ ਬਾਰਾਂ ਬੋਰ ਦੀਆਂ ਗੋਲੀਆਂ ਵੀ ਜਿਹੜੀਆਂ ਨੇ ਉਹ ਫਾਇਰ ਕੀਤੀਆਂ ਗਈਆਂ ਨੇ, ਜਿਸ ਦੇ ਨਾਲ ਇੱਕ ਨੌਜਵਾਨ ਜਿਹੜਾ Shubhkaran Singh ਖਨੌਰੀ ਬਾਰਡਰ ਦੇ ਉੱਤੇ ਮੌਤ ਦੇ ਘਾਟ ਉਤਰ ਜਾਂਦਾ ਆ, ਜਿਸ ਦਾ ਹਵਾਲਾ ਦਿੰਦੇ ਹੋਏ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰੀ ਜਿਹੜੀ ਹੈ ਉਹ ਸੀਐਮ ਭਗਵੰਤ ਮਾਨ ਉੱਤੇ ਮੜ੍ਹਦੇ ਨਜ਼ਰ ਆ ਰਹੇ ਨੇ। ਬਿਕਰਮ ਸਿੰਘ ਮਜੀਠੀਆ ਕਿਹਾ ਕਿ ਤੇਰਾਂ ਫਰਵਰੀ ਤੋਂ ਹੁਣ ਤੱਕ ਜੋ ਕੁਝ ਹੋਇਆ ਉਸ ਦੀ ਸਿੱਧੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ, ਕਿਉਂਕਿ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। ਇੱਕ ਪਾਸੇ ਤਾਂ ਲਗਾਤਾਰ ਇਹ ਚਰਚਾ ਚੱਲਦੀ ਪਈ ਹੈ ਕਿ ਕੇਂਦਰ ਸਰਕਾਰ ਦੇ ਉੱਤੇ ਇਸ ਦੀ ਜ਼ਿੰਮੇਵਾਰੀ ਰੱਖੀ ਜਾਵੇ, ਕੇਂਦਰ ਸਰਕਾਰ ਇਹ ਸਭ ਕੁਝ ਜੋ ਗਲਤ ਕਰਦੀ ਪਈ ਹੈ ਉਹ ਗਲਤ ਕਰਦੀ ਪਈ ਹੈ, ਇਹੋ ਜਿਹੇ ਬਿਆਨ ਸਾਹਮਣੇ ਆ ਰਹੇ ਨੇ, ਲਗਾਤਾਰ ਇਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਪਰ ਬਿਕਰਮ ਸਿੰਘ ਮਜੀਠੀਆ ਨੇ ਸੂਬਾ ਸਰਕਾਰ ਨੂੰ ਘੇਰਿਆ ਆ, ਸੀਐਮ ਭਗਵੰਤ ਮਾਨ ਨੂੰ ਘੇਰਦੇ ਹੋਏ ਸਾਫ਼ ਕਿਹਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਸੀ ਉਹ ਨਹੀਂ ਕੀਤੀ ਗਈ, ਔਰ ਨਾਲ ਦੀ ਨਾਲ ਹੀ ਤੇਰਾਂ ਫਰਵਰੀ ਤੋਂ ਹੁਣ ਤੱਕ ਜੋ ਨੁਕਸਾਨ ਹੋਇਆ ਉਸ ਦੀ ਸਿੱਧੀ ਜ਼ਿੰਮੇਵਾਰੀ ਸੀਐਮ ਭਗਵੰਤ ਮਾਨ ਦੀ ਹੈ, ਕਿਉਂਕਿ ਉਹਨਾਂ ਨੇ ਕੋਈ ਵੀ ਐਕਸ਼ਨ ਜਿਹੜਾ ਉਹ ਨਹੀਂ ਲਿਆ। ਲਗਾਤਾਰ ਹਾਲਾਤ ਤਣਾਅਪੂਰਵਕ ਹੋ ਰਹੇ ਨੇ, ਕਿਉਂਕਿ ਤੇਰਾਂ ਫਰਵਰੀ ਤੋਂ ਹੁਣ ਤੱਕ ਲਗਾਤਾਰ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਨਸ਼ੇ ਦੇ ਨਸ਼ੇ ਦੀ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਕਿਸਾਨਾਂ ਦਾ ਦਾਅਵਾ ਆ ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਪੰਜਾਬ ਦੀ ਸਰਹੱਦ ਉੱਤੇ ਲਗਾਤਾਰ ਗੋਲੀਆਂ ਦਾਗਣ ਦੀ ਗੱਲ ਕੀਤੀ ਜਾ ਰਹੀ ਹੈ, ਔਰ ਨਾਲ ਦੀ ਨਾਲ ਇਸ ਮਾਮਲੇ ਨੂੰ ਲੈ ਕੇ ਹੁਣ ਬਿਕਰਮ ਸਿੰਘ ਮਜੀਠੀਆ ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸੀਐਮ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਨੇ ਔਰ ਕਿਹਾ ਆ ਕਿ ਸੀਐਮ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਦੀ ਸਿੱਧੀ ਜ਼ਿੰਮੇਵਾਰ ਹੈ। ਆਖਰ ਕਿਉਂ ਜ਼ਿੰਮੇਵਾਰ ਠਹਿਰਾਇਆ ਪੰਜਾਬ ਸਰਕਾਰ ਨੂੰ, ਆਓ ਸੁਣ ਲੈਂਦੇ ਹਾਂ।
ਕਿਸਾਨਾਂ ਨੇ ਇਹ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ, ਅੱਜ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਲਈ ਕੋਈ ਸਰਕਾਰ ਤਤਪਰ ਨਹੀਂ ਹੈ। ਜੈ ਜਵਾਨ ਜੈ ਕਿਸਾਨ ਸਰਕਾਰਾਂ ਨਾਰੇ ਜ਼ਰੂਰ ਲਾ ਦਿੰਦੀਆਂ ਨੇ, ਮਗਰ ਜੈ ਜਵਾਨ ਜੈ ਕਿਸਾਨ ਦੀ ਮੰਗਾਂ ਪ੍ਰਤੀ ਸਰਕਾਰਾਂ ਦੀ ਕੀ ਸੋਚ ਹੈ? ਇਹ ਇੱਕ ਇੱਕ ਗੋਲੀ ਜਿਹੜੀ ਚੱਲੀ ਆ ਜਾਂ ਹਜ਼ਾਰ ਦੇ ਨੇੜੇ ਤੇੜੇ ਜਿਹੜੇ ਅਥਰੂ ਗੈਸ ਸਿੱਟੇ ਗਏ ਆ ਜਾਂ ਜਿਹੜੀਆਂ ਰਬੜ ਬੁਲਟਾਂ ਜਿਹੜੀਆਂ ਬੈਨ ਹੋ ਗਈਆਂ ਨੇ ਉਹਦੀ ਇਸਤੇਮਾਲ ਕੀਤਾ ਗਿਆ, ਜਿਹੜਾ ਜੰਮੂ ਕਸ਼ਮੀਰ 'ਚ ਕਿੰਨਾ ਰੌਲਾ ਪੈਂਦਾ ਸੀ, ਜਿਹਦੇ ਨਾਲ ਕਿੰਨੇ ਲੋਕਾਂ ਦੀਆਂ ਅੱਖਾਂ ਚਲੇ ਗਈਆਂ, ਅੱਜ ਉਹ ਸਾਡੇ ਕਿਸਾਨਾਂ ਤੇ ਉਹ ਯੂਜ਼ ਹੋ ਰਿਹਾ ਜਿਹੜੇ ਸ਼ਾਂਤਮਈ ਢੰਗ ਨਾਲ। ਦੇਖੋ, ਦੇਸ਼ ਦਾ ਕੋਈ ਕਾਨੂੰਨ ਇਹੋ ਜਿਹਾ ਨਹੀਂ, ਦੇਸ਼ ਦੇ ਨਾਗਰਿਕ ਨੂੰ ਕੋਈ ਮਨਾਹੀ ਇਹੋ ਜਿਹੀ ਨਹੀਂ। ਦੇਸ਼ ਦਾ ਨਾਗਰਿਕ ਜੇ ਵਾਹਗਾ ਬਾਰਡਰ ਤੇ ਬਹਿ ਕੇ ਪੰਜਾਬ ਦਾ ਕਿਸਾਨ ਦੇਸ਼ ਦੀ ਹੱਕ ਦੀ ਗੱਲ ਕਰ ਸਕਦਾ, ਦੇਸ਼ ਨੂੰ ਫੂਡ ਸਿਕਿਉਰਿਟੀ ਦੇ ਸਕਦਾ, ਤੇ ਉਹ ਦੇਸ਼ ਦੀ ਰਾਜਧਾਨੀ 'ਚ ਜਾ ਕੇ ਵੀ ਡੈਮੋਕ੍ਰੈਟਿਕ ਤਰੀਕੇ ਨਾਲ, ਲੋਕਤੰਤਰਿਕ ਤਰੀਕੇ ਨਾਲ ਹੀ ਆਪਦੀ ਗੱਲ ਰੱਖੂਗਾ, ਦੇਸ਼ ਦੇ ਭਲੇ ਦੀ ਗੱਲ ਕਰੂਗਾ। ਮਗਰ ਅੱਜ ਉਹ 'ਤੇ ਗੋਲੀ ਚਲਾਈ ਜਾ ਰਹੀ ਆ, ਔਰ ਗੋਲੀ ਦੀ ਬੌਛਾਰ ਇਸ ਤਰ੍ਹਾਂ ਦੀ ਹੈ ਜਾਂ ਅੱਥਰੂ ਗੈਸ ਇਸ ਤਰ੍ਹਾਂ ਸਿੱਟੇ ਜਾ ਰਹੇ ਆ ਕਿ ਸ਼ਾਇਦ ਕਿਤੇ ਜਿਵੇਂ ਇੰਡੋ ਪਾਕ ਜੰਗ ਲੱਗੀ ਹੁੰਦੀ, ਕਿ ਇਹ ਪਤਾ ਨਹੀਂ ਕਿਹੜੇ ਦੁਸ਼ਮਣ ਨੇ। ਔਰ ਮੈਨੂੰ ਦੁੱਖ ਇਸ ਗੱਲ ਦਾ, ਜਿਹੜੀ ਗੱਲ ਮੈਂ ਤੇਰਾਂ ਤਰੀਕ ਤੋਂ ਬਾਰ-ਬਾਰ ਕਹਿੰਦਾ ਆ ਰਿਹਾ ਕਿ ਟੋਟਲ ਫੇਲੀਅਰ, ਮਿਲੀ ਭੁਗਤ, ਔਰ ਜਿਹਨੂੰ ਮੈਂ ਕਹੂੰਗਾ ਕਿ ਜੇ ਇਹਨਾਂ ਦੀ ਮੁਖਬਰੀ ਔਰ ਕਿਸਾਨਾਂ ਦੇ ਨਾਲ ਜੇ ਕੋਈ ਟਾਊਟੀ ਕਰ ਰਿਹਾ ਤੇ ਉਹ ਭਗਵੰਤ ਮਾਨ ਕਰ ਰਿਹਾ, ਟਾਊਟ ਭਗਵੰਤ ਮਾਨ। ਪੰਜਾਬ 'ਚ ਕਿਉਂਕਿ ਉਹ ਹਰਿਆਣੇ ਤਾਂ ਗਏ ਨਹੀਂ, ਪੰਜਾਬ 'ਚ ਹਰੇਕ ਦੀ ਤੁਹਾਡੀ ਸਭ ਦੀ ਕਹਿੰਦਾ ਮੈਂ ਤਿੰਨ ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦਾ, ਤੇ ਭਾਈ ਫਿਰ ਤਿੰਨ ਕਰੋੜ ਲੋਕਾਂ ਨੂੰ ਜਾਨੀ ਮਾਲੀ ਉਹਨਾਂ ਦੀ ਸੁਰੱਖਿਆ ਕਰਨੀ, ਉਹਨਾਂ ਨੂੰ ਸਿਕਿਉਰਿਟੀ ਦੇਣੀ, ਇਹ ਕਿਹਦੀ ਜ਼ਿੰਮੇਵਾਰੀ ਹੈ? ਇਹ ਵੀ ਭਗਵੰਤ ਮਾਨ ਜੀ ਤੁਹਾਡੀ ਜ਼ਿੰਮੇਵਾਰੀ। ਤੁਹਾਡੇ ਦੋ ਪੱਤਰਕਾਰ, ਕਈ ਕਿਸਾਨ ਨੀਲ ਭਲਿੰਦਰ ਤੇ ਹੋਰ ਪੱਤਰਕਾਰਾਂ ਦੇ ਉਦਣ ਸੱਟ ਵੱਜੀ ਤੇਰਾਂ ਤਰੀਕ ਨੂੰ, ਸੌ ਤੋਂ ਵੱਧ, ਡੇਢ ਸੌ ਤੋਂ ਵੱਧ ਕਿਸਾਨ ਇੱਥੇ ਜ਼ਖਮੀ ਆ, ਉਹ ਕਿਹਨੇ ਕਰਤੇ? ਬੜਾ ਸਪਸ਼ਟ ਹੈ ਕੌਣ ਕਰ ਰਿਹਾ। ਤੇ ਜੇ ਤੇਰਾਂ ਤਰੀਕ ਨੂੰ ਪਰਚਾ ਦਰਜ ਕੀਤਾ ਹੁੰਦਾ ਤੇ ਅੱਜ ਵਾਲੀ ਇਹ ਸਥਿਤੀ ਨਾ ਖੜੀ ਹੁੰਦੀ। ਭਗਵੰਤ ਮਾਨ ਨੇ ਪਹਿਲਾਂ ਇੱਕ ਸ਼ੁਭ ਸ਼ੁਭ ਮਰਵਾਇਆ, ਸਿੱਧੂ ਮੂਸੇ ਵਾਲਾ ਸ਼ੁਭਦੀਪ, ਤੇ ਅੱਜ ਦੂਜਾ ਸ਼ੁਭ ਮਰਵਾਤਾ। ਔਰ ਕੱਲ ਦੋ ਵਜੇ ਡੱਲੇਵਾਲ ਸਾਹਿਬ ਨੇ ਇਸ ਗੱਲ ਦੀ ਪੁਸ਼ਟੀ ਕਰਤੀ ਸੀ, ਮੈਂ ਉਸ ਨੂੰ ਰੀਟਵੀਟ ਕੀਤਾ। ਮੈਨੂੰ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਸੈਂਸੇਸ਼ਨਲਾਈਜ਼ ਕਰ ਰਹੇ ਹੋ, ਤੁਸੀਂ ਝੂਠੀਆਂ ਖਬਰਾਂ ਫੈਲਾ ਰਹੇ ਹੋ। ਤੇ ਫਿਰ ਥੋੜੀ ਦੇਰ ਬਾਅਦ ਉਹ ਪੋਸਟ ਡਿਲੀਟ ਕਰਕੇ ਔਰ ਚੀਫ ਮਿਨਿਸਟਰ ਨੂੰ ਜਿਹਦੀ ਜ਼ਿੰਮੇਵਾਰੀ ਹੈ ਸਿਕਿਉਰਿਟੀ ਦੇਣੀ, ਉਹਨੂੰ ਦੋ ਵਜੇ ਤੋਂ ਸਵਾ ਅੱਠ ਵਜੇ, ਮਤਲਬ ਛੇ ਘੰਟਿਆਂ ਤੋਂ ਵੱਧ ਲੱਗ ਗਏ ਇਸ ਗੱਲ ਨੂੰ ਮੰਨਣ ਵਾਸਤੇ ਕਿ ਪੰਜਾਬ ਦੀ ਧਰਤੀ 'ਚ ਇੱਕ ਬਾਈ ਤੇਈ ਸਾਲਾਂ ਦਾ ਨੌਜਵਾਨ ਜਿਹੜਾ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਦਾ ਸੀ, ਉਹਨੂੰ ਮਾਰਤਾ ਗਿਆ। ਤੇ ਭਾਈ ਪਰਚਾ ਕਿਉਂ ਨਹੀਂ ਦਰਜ ਹੋ ਰਿਹਾ? ਚੀਫ ਮਿਨਿਸਟਰ ਸਾਹਿਬ ਕਹਿ ਰਹੇ ਆ ਜੀ ਪਰਚਾ ਦਰਜ ਹੋਊਗਾ ਪੋਸਟਮਾਰਟਮ ਤੋਂ ਬਾਅਦ। ਮੈਨੂੰ ਜੋ ਇੱਥੇ ਦੱਸਿਆ ਗਿਆ, ਇੱਥੇ ਦੇ ਡਾਕਟਰ ਕਹਿ ਰਹੇ ਆ ਪਹਿਲਾਂ ਪਰਚਾ ਦਰਜ ਹੋਵੇ ਫਿਰ ਪੋਸਟਮਾਰਟਮ ਹੋਊਗਾ, ਔਰ ਕਾਨੂੰਨ ਵੀ ਉਹ ਹੈ। ਤੇ ਕੀ ਚੀਫ ਮਿਨਿਸਟਰ ਦੀ ਫਿਰ ਇਹ ਮਿਲੀ ਭੁਗਤ ਨਹੀਂ?
Subscribe to One India channel and never miss an update.